ਜਿੰਨੀ ਸਾਧਨਾ ਅਸੀਂ ਕਰਨੇ ਆ, ਸੱਚ ਤਾਂ ਇਹ ਹੈ ਆ ਜਿੰਨੇ ਧਾਰਮਿਕ ਸਾਧਨਾਵਾਂ ਹਨ, ਜਿਨ੍ਹਾਂ ਵਿੱਚ ਨਿਤਨੇਮ ਆਉਂਦਾ, ਸੇਵਾ ਆਉਂਦੀ, ਸਿਮਰਨ ਆਉਂਦਾ ਹੈ, ਜਾਂ ਆਪਾਂ ਕੀਰਤਨ ਕਥਾ ਸੁਣਨੇ ਆ, ਗੁਰੂ ਘਰ ਹੈ, ਸਮਾਗਮ ਹੁੰਦੇ ਨੇ, ਸਿੱਖਿਆਵਾਂ ਦਿੱਤੀਆਂ ਜਾਂਦੀਆਂ ਨੇ, ਸਿੱਖਿਆਵਾਂ ਪੜ੍ਹੀਆਂ ਜਾਂਦੀਆਂ ਨੇ, ਲਿਖੀਆਂ ਜਾਂਦੀਆਂ ਨੇ, ਇਹ ਕਾਹਦੇ ਵਾਸਤੇ ਹਨ? ਇਹਨਾਂ ਦੇ ਨਾਲ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ, ਖਿਆਲ ਰੱਖਣਾ। ਇਹ ਜਿੰਨੀਆਂ ਸਾਧਨਾਵਾਂ ਨੇ, ਇਹਨਾਂ ਦੇ ਨਾਲ ਪਰਮਾਤਮਾ ਦੇ ਨਾਲ ਸਾਂਝ ਨਹੀਂ ਬਣਦੀ, ਕਿਉਂਕਿ ਜੇ ਇਹਨਾਂ ਚੀਜ਼ਾਂ ਨਾਲ ਉਹਦੇ ਨਾਲ ਸਾਂਝ ਬਣ ਜਾਏ ਸਿਆਣਪਾਂ ਦੇ ਨਾਲ, ਤੇ ਅਕਾਲ ਪੁਰਖ ਵਾਹਿਗੁਰੂ ਫਿਰ ਇਹਨਾਂ ਤੋਂ ਛੋਟਾ ਹੋ ਗਿਆ, ਕਿਉਂਕਿ ਅਸੀਂ ਸਾਧਨ ਕੀਤੇ ਤੇ ਇਹਨਾਂ ਦੇ ਨਾਲ ਉਹਦੇ ਨਾਲ ਸਾਂਝ ਬਣੀ ਨਹੀਂ। ਹਜ਼ੂਰ ਕਹਿੰਦੇ, ਨਾ ਤੂੰ ਆਵੈ ਵਸ ਕਿਤੈ ਸਿਆਣਪੈ, ਨਾ ਤੂੰ ਆਵੈ ਵਸ ਬਹੁਤਾ ਦਾਨ ਦੇ, ਨਾ ਤੂੰ ਆਵੈ ਵਸ ਤੀਰਥ ਨਹਾਈਐ, ਨਾ ਤੂੰ ਆਵੈ ਵਸ ਧਰਤੀ ਧਾਈਐ, ਨਾ ਤੂੰ ਆਵੈ ਵਸ ਬਹੁਤ ਘਿਨਾਵਣੇ, ਨਾ ਤੂੰ ਆਵੈ ਵਸ ਵੇਦ ਪੜ੍ਹਾਵਣੇ। ਇਹਨਾਂ ਚੀਜ਼ਾਂ ਨਾਲ ਤੂੰ ਵਸ ਨਹੀਂ ਹੁੰਦਾ। ਵੇਦ ਪੜ੍ਹਾਓ, ਬੜੇ ਤਰਲੇ ਲਵੋ, ਆਹ ਕਰੋ, ਉਹ ਕਰੋ। ਫਿਰ ਇੱਕ ਸਵਾਲ ਖੜਾ ਹੁੰਦਾ ਵੀ ਇਹ ਚੀਜ਼ਾਂ ਫਿਰ ਕਿਉਂ ਨੇ? ਧਰਮੀ ਬੰਦਿਆਂ ਨੇ ਅੱਜ ਤੋਂ ਪਹਿਲਾਂ ਇਹ ਸਾਰੀਆਂ ਚੀਜ਼ਾਂ ਦੀ ਵਰਤੋਂ ਕੀਤੀ, ਪਾਠ ਕੀਤਾ ਹੈ, ਸਿਮਰਨ ਕੀਤਾ ਹੈ, ਸੇਵਾ ਕੀਤੀ ਹੈ, ਹੋਰ ਕਈ ਕਾਰਜ ਅਸੀਂ ਕਰਨੇ ਆ ਕਿ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਾਲ ਸਾਡੀ ਜੋੜ ਸਾਂਝ ਬਣ ਜਾਏ। ਤੇ ਜੇ ਇਹਨਾਂ ਚੀਜ਼ਾਂ ਦੇ ਨਾਲ ਸਾਂਝ ਨਹੀਂ ਬਣਨੀ, ਗੁਰੂ ਸਾਹਿਬ ਕਹਿ ਰਹੇ ਨੇ, ਤੇ ਫਿਰ ਇਹ ਕਰਨ ਦੀ ਲੋੜ ਕੀ ਹੈ? ਤਾਂ ਮੈਂ ਬੇਨਤੀ ਕਰਾਂ, ਇਹਨਾਂ ਦੇ ਕਰਨ ਨਾਲ ਵਸ ਵਸ ਵਿੱਚ ਨਹੀਂ ਆਉਂਦਾ। ਇਹਨਾਂ ਸਾਧਨਾਂ ਦੇ ਕਰਨ ਦੇ ਨਾਲ ਸਾਡੀ ਇੱਛਾ ਤਬਦੀਲ ਹੁੰਦੀ, ਸਾਡੀ ਭੁੱਖ ਬਦਲਦੀ ਅੰਦਰੋਂ। ਸਭ ਤੋਂ ਵੱਡਾ ਕੰਮ ਇੱਕ ਹੈ, ਸਾਡੀ ਭੁੱਖ ਅੰਦਰੋਂ ਬਦਲੇਗੀ, ਇੱਛਾ ਨੂੰ ਤਬਦੀਲ ਕਰਦਾ ਨਾਮ ਸਿਰਫ। ਕਿਉਂਕਿ ਜਿੰਨਾ ਚਿਰ ਇੱਛਾ ਨਹੀਂ ਬਦਲਦੀ, ਓਨਾ ਚਿਰ ਅਸੀਂ ਪ੍ਰਾਪਤ ਨਹੀਂ ਕੁਝ ਕਰ ਸਕਦੇ। ਔਰ ਸਚਾਈ ਤਾਂ ਇਹ ਹੈ, ਜਿੱਦਣ ਇੱਛਾ ਬਦਲ ਗਈ, ਜਿੱਦਣ ਸਾਡੀ ਭੁੱਖ ਬਦਲ ਗਈ, ਉਸੇ ਦਿਨ ਪ੍ਰਾਪਤੀ, ਕੋਈ ਟਾਈਮ ਨਹੀਂ ਲੱਗੇਗਾ। ਉਹਦੇ ਤੋਂ ਪਹਿਲਾਂ ਸਾਡੀ ਭੁੱਖ ਨਾ ਬਦਲੀ, ਭਾਵੇਂ ਅਸੀਂ ਕਈ ਯੁੱਗ ਲੱਗੇ ਰਹੇ। ਸਭ ਤੋਂ ਵੱਡਾ ਮੁੱਦਾ ਹੀ ਇਹ ਹੈ, ਭੁੱਖ ਨੂੰ ਤਬਦੀਲ ਕਰ ਦੇਣਾ, ਮਨ ਦੀ ਭੁੱਖ ਨੂੰ। ਮਨ ਦੀ ਭੁੱਖ ਨੂੰ ਬਦਲਣਾ ਹੀ ਧਰਮ ਦੀ ਸਾਧਨਾ ਹੈ, ਸਿੱਖੀ ਦੀ ਸਾਧਨਾ ਹੈ। ਤੇ ਜਿੰਨਾ ਚਿਰ ਮਨ ਦੀ ਭੁੱਖ ਨਹੀਂ ਬਦਲਦੀ, ਓਨਾ ਚਿਰ ਆਦਮੀ ਭਾਵੇਂ ਇੱਕ ਸਾਲ ਲਾਏ, ਭਾਵੇਂ ਦਸ ਲਾਏ, ਭਾਵੇਂ ਸੌ ਲਾਏ ਤੇ ਭਾਵੇਂ ਸੌ ਜਨਮ ਲਾ ਲਏ, ਪ੍ਰਾਪਤੀ ਕੁਝ ਵੀ ਨਹੀਂ ਹੈ। ਜਿੱਦਣ ਭੁੱਖ ਬਦਲੀ, ਇੱਕ ਪਲ ਵੀ ਨਹੀਂ ਲੱਗੇਗਾ।
ਅਸਲ ਵਿੱਚ ਸਾਡੀ ਇੱਛਾ ਹੀ ਸੰਸਾਰ ਵਿੱਚ ਫਸੀ ਹੋਈ ਹੈ। ਜਿੰਨਾ ਚਿਰ ਉਧਰੋਂ ਨਿਕਲਦੀ ਨਹੀਂ ਤੇ ਇੱਧਰ ਤੁਰਦੀ ਨਹੀਂ, ਪ੍ਰਾਪਤੀ ਦਾ ਕੋਈ ਸਾਧਨ ਮਾਰਗ ਬਣਦਾ ਨਹੀਂ। ਧਰਮ ਦੀ ਸਾਰੀ ਸਾਧਨਾ ਇੱਛਾ ਦੀ ਤਬਦੀਲੀ ਹੈ। ਇਸ ਕਰਕੇ ਬਹੁਤ ਰੌਚਕ ਵਿਸ਼ਾ ਹੈ ਕਿ ਬਹੁਤ ਸਾਰਾ ਕਰੋੜਾਂ ਦੀ ਗਿਣਤੀ ਵਿੱਚ ਮਨੁੱਖ ਇਸ ਧਰਤੀ ਤੇ ਧਾਰਮਿਕ ਅਖਵਾਉਂਦਾ ਹੈ ਆਪਣੇ ਆਪ ਨੂੰ, ਪਰ ਧਰਮ ਦੀ ਉਹਦੀ ਇੱਛਾ ਕੋਈ ਨਹੀਂ ਹੁੰਦੀ, ਅੰਦਰੋਂ ਨਹੀਂ ਉਸ ਨੂੰ ਚਾਹੁੰਦਾ। ਕਿਉਂਕਿ ਅਕਾਲ ਪੁਰਖ ਦੀ ਇੱਕ ਉਹਦਾ ਨਿਯਮ ਹੈ, ਜੈਸੀ ਭੂਖ ਤੈਸੀ ਕਾ ਪੂਰਕ, ਸਗਲ ਘਟਾਂ ਕਾ ਸੁਆਮੀ। ਇਸ ਸ਼ਬਦ ਦੇ ਵਿੱਚ ਇਸ ਵਿਸ਼ੇ ਨੂੰ ਬਿਲਕੁਲ ਸਾਫ਼ ਕਰ ਦਿੱਤਾ ਗੁਰੂ ਗ੍ਰੰਥ ਸਾਹਿਬ ਵਿੱਚ। ਹਜ਼ੂਰ ਕਹਿੰਦੇ, ਜਿਵੇਂ ਦੀ ਭੁੱਖ ਹੈ ਪਰਮਾਤਮਾ ਤੇਰੀ ਪੂਰੀ ਕਰੇਗਾ, ਕੋਈ ਸ਼ੱਕ ਨਹੀਂ, ਪਰ ਤੂੰ ਅੰਦਰੋਂ ਵੇਖ, ਤੂੰ ਚਾਹੁੰਦਾ ਕੀ ਹੈ? ਉਹ ਸਾਰੀਆਂ ਘਟਾਂ ਦਾ, ਸਾਰੇ ਦਿਲਾਂ ਦਾ ਮਾਲਕ ਹੈ, ਸਭ ਦੇ ਨੇੜੇ ਹੈ, ਸਭ ਦੀ ਸੁਣਦਾ ਹੈ, ਸਾਰੀਆਂ ਦੀ ਇੱਛਾ ਪੂਰੀ ਕਰਨ ਵਾਲਾ, ਪਰ ਉਹ ਉਹ ਹੀ ਇੱਛਾ ਪੂਰੀ ਕਰ ਸਕੇਗਾ ਜੋ ਤੂੰ ਇੱਛਾ ਕਰੇਗਾ, ਉਸ ਤੋਂ ਬਿਨਾਂ ਕੁਝ ਪੂਰੀ ਨਹੀਂ ਕਰੇਗਾ। ਇਹ ਤੇਰੇ ਤੇ ਖੜੀ ਗੱਲ, ਤੇਰੀ ਇੱਛਾ ਕੀ ਹੈ, ਤੂੰ ਚਾਹੁੰਦਾ ਕੀ ਹੈ? ਜੇ ਤੂੰ ਮਿੱਟੀ ਚਾਹੁੰਦਾ ਤੇ ਉਹ ਸੋਨਾ ਨਹੀਂ ਦੇ ਸਕਦਾ, ਕਿਉਂਕਿ ਜਿਹਦੀ ਇੱਛਾ ਹੀ ਨਹੀਂ ਸੋਨਾ ਲੈਣ ਦੀ, ਉਹਨੂੰ ਸੋਨਾ ਦਿਓ ਵੀ ਮਿੱਟੀ ਹੋ ਜਾਏਗੀ।